ਤੁਸੀਂ ਦੇਖ ਰਹੇ ਹੋ ਦੋਰਾਹਾ ਦਾ ਰਾਜਵੰਤ ਰੋਡ, ਜਿਸ ਵਿੱਚ ਵੱਡੇ ਵੱਡੇ ਖੱਡੇ ਪਏ ਹੋਏ ਨੇ, ਜਿਸ ਕਰਕੇ ਰਾਹਗੀਰ, ਖਾਸ ਤੌਰ ਤੇ ਸਕੂਟਰ ਮੋਟਰਸਾਈਕਲ ਸਵਾਰ ਇਸ ਵਿੱਚ ਗਿਰ ਕੇ ਸੱਟਾਂ ਖਾਂਦੇ ਰਹਿੰਦੇ ਨੇ। ਵੱਡੀਆਂ ਗੱਡੀਆਂ ਵੀ ਅਕਸਰ ਇਹਨਾਂ ਟੋਇਆਂ ਵਿੱਚ ਗਿਰ ਕੇ ਨੁਕਸਾਨੀਆਂ ਜਾਂਦੀਆਂ ਨੇ, ਕਈ ਵਾਰ ਟੇਢੀਆਂ ਹੋ ਜਾਂਦੀਆਂ ਨੇ, ਉਲਟ ਵੀ ਜਾਂਦੀਆਂ ਨੇ। ਅਨੇਕਾਂ ਇੱਥੇ ਘਟਨਾਵਾਂ ਹੋ ਚੁੱਕੀਆਂ ਨੇ, ਪਰੰਤੂ ਜੋ ਸੰਬੰਧਿਤ ਮਹਿਕਮਾ, ਨਗਰ ਕੌਂਸਲ ਹੋ ਸਕਦੀ ਹੈ, ਕਿਉਂਕਿ ਇਹ ਸਬ ਰੋਡ ਹੈ, ਨਗਰ ਕੌਂਸਲ ਹੋ ਸਕਦੀ ਹੈ, National Highway Authority of India ਹੋ ਸਕਦੀ ਹੈ ਜਾਂ ਕੋਈ ਹੋਰ ਸਰਕਾਰ ਦਾ ਮਹਿਕਮਾ ਹੋ ਸਕਦਾ ਹੈ ਜਿਸ ਨੇ ਇਹ ਸੜਕ ਬਣਾਉਣੀ ਹੈ, ਪਰੰਤੂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਲੋਕ ਟੈਕਸ ਭਰਦੇ ਨੇ। ਮਹਿਕਮਾ ਕੋਈ ਵੀ ਹੋ ਸਕਦਾ ਹੈ, ਲੋਕਾਂ ਦੇ ਟੈਕਸਾਂ ਦੇ ਨਾਲ ਹੀ ਇਸ ਤਰ੍ਹਾਂ ਦੀਆਂ ਸੜਕਾਂ, ਰੋਡਸ ਬਣਾਏ ਜਾਂਦੇ ਨੇ, ਮੁੱਢਲੀਆਂ ਸਹੂਲਤਾਂ ਨੇ, ਪਰੰਤੂ ਹਾਲਤ ਬਦ ਤੋਂ ਬਦਤਰ ਹੋ ਚੁੱਕੀ ਹੈ। ਆਮ ਆਦਮੀ ਪਾਰਟੀ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਜਿਨ੍ਹਾਂ ਦੀ ਫੂਕ ਨਿਕਲ ਚੁੱਕੀ ਹੈ, ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਵੋਟਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਵਧੀਆ ਮਿਆਰੀ ਸਿੱਖਿਆ ਅਤੇ ਸਿਹਤ ਸੇਵਾਵਾਂ ਦੇਣ ਦੀ ਗੱਲ ਕੀਤੀ ਗਈ ਸੀ, ਵਾਅਦਾ ਕੀਤਾ ਗਿਆ ਸੀ, ਵੱਡੇ ਵੱਡੇ ਦਾਅਵੇ ਕੀਤੇ ਗਏ ਸਨ। ਜੋ ਇਨਫਰਾਸਟਰਕਚਰ ਡਿਵੈਲਪਮੈਂਟ ਹੈ, ਜੋ ਕਿਸੇ ਵੀ ਸ਼ਹਿਰ ਦਾ ਬੁਨਿਆਦੀ ਢਾਂਚਾ ਹੁੰਦਾ ਹੈ, ਉਸ ਨੂੰ ਸੁਧਾਰਨ ਦੀ ਗੱਲ ਕੀਤੀ ਗਈ ਸੀ, ਦਿੱਲੀ ਮਾਡਲ ਲਾਗੂ ਕਰਨ ਦੀ ਗੱਲ ਕੀਤੀ ਗਈ ਸੀ, ਪਰੰਤੂ ਜਦੋਂ ਅਸੀਂ ਜ਼ਮੀਨੀ ਪੱਧਰ ਦੇ ਉੱਪਰ ਇਸ ਤਰ੍ਹਾਂ ਦੇ ਬਦਤਰ ਹਾਲਾਤ ਦੇਖਦੇ ਹਾਂ ਤਾਂ ਬੜਾ ਹੀ ਦੁੱਖ ਹੁੰਦਾ ਹੈ ਕਿ ਰਾਜਨੀਤਿਕ ਪਾਰਟੀਆਂ ਵੋਟਾਂ ਤੋਂ ਪਹਿਲਾਂ ਆਪਣੇ ਚੋਣ ਮੈਨੀਫੈਸਟੋ, ਚੋਣ ਮਨੋਰਥ ਪੱਤਰ ਦੇ ਵਿੱਚ ਵਾਅਦੇ ਕਰਕੇ ਲੋਕਾਂ ਦੀਆਂ ਵੋਟਾਂ ਲੈ ਕੇ ਸੱਤਾ ਵਿੱਚ ਆ ਜਾਂਦੇ ਨੇ। ਉਸ ਤੋਂ ਬਾਅਦ ਜੋ ਉਹਨਾਂ ਨੇ ਵਾਅਦੇ ਤੇ ਦਾਅਵੇ ਕੀਤੇ ਹੁੰਦੇ ਨੇ, ਉਹਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦੇ। ਸੋ ਸੰਬੰਧਿਤ ਮਹਿਕਮਿਆਂ ਨੂੰ ਅਪੀਲ ਹੈ ਕਿ ਇਸ ਰੋਡ ਵੱਲ ਧਿਆਨ ਦਿੱਤਾ ਜਾਵੇ।